ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਟਹਿਣੇ ਦੇ ਵਿੱਚ। ਟਹਿਣਾ ਪਿੰਡ ਜਿਹੜਾ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਤਿੰਨ ਜਾਨਵਰ ਵਿਕਾਊ ਆ। ਸੁਖਦੀਪ ਵੀਰ ਦੇ ਕੋਲੇ ਇਸ ਟਾਈਮ ਮੌਜੂਦ ਆ। ਤਿੰਨੇ ਜਾਨਵਰਾਂ ਦੇ ਦੁੱਧ ਆ ਜਿਹੜੇ ਉਹ ਤਿਆਰ ਕੰਡੇ ਵਾਲੇ ਹੋਣਗੇ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ, ਨਿਰਖ ਪਰਖ ਕਰਨੀ ਤੁਸੀਂ ਬਾਈ ਤੁਹਾਡਾ ਫਰਜ਼ ਆ। ਆਓ ਕਰਦੇ ਗੱਲਬਾਤ, ਆਪਾਂ ਜਾਣਕਾਰੀ ਲੈਂਦੇ ਹਾਂ ਇਕੱਲੇ ਇਕੱਲੇ ਜਾਨਵਰ ਦੇ ਬਾਰੇ। ਸਤਿ ਸ਼੍ਰੀ ਅਕਾਲ ਸੁਖਦੀਪ ਵੀਰੇ, ਕੀ ਹਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਵਧੀਆ ਬਾਈ, ਤੁਸੀਂ ਦੱਸੋ?
ਸਿਹਤਾਂ ਦੇ ਪਰਿਵਾਰ ਠੀਕ ਠਾਕ?
ਬਹੁਤ ਵਧੀਆ ਬਾਈ।
ਠੀਕ ਆ। ਅੱਛਾ ਸੁਖਦੀਪ ਬਾਈ, ਅੱਜ ਕਿੰਨੇ ਜਾਨਵਰ ਵੀਰੇ?
ਆਪਣੇ ਕੋਲੇ ਤਿੰਨ ਆ ਬਾਈ।
ਠੀਕ ਆ ਵੀਰੇ। ਆ ਪਹਿਲੇ ਨੰਬਰ ਤੇ ਵਹਿੜ ਆ ਜਿਹੜੀ ਵੱਡੇ ਬਾਈ, ਕੀ ਡਿਟੇਲ ਆ ਇਹਦੀ?
ਇਹ ਬਾਈ 5 ਦਿਨ ਦੀ ਸੂਈ ਆ।
ਠੀਕ ਹੈ ਜੀ।
ਦੁੱਧ ਮੰਨ ਲਓ, ਬੌਲਾ ਮੰਨ ਲਓ, ਜੋ ਮਰਜ਼ੀ ਮੰਨ ਲੇ ਬੰਦਾ, ਹਨਾ।
ਜੀ।
ਮਗਰ ਇਹਦੇ ਵੱਛੀ ਆ ਯਾਰ ਸ਼ਹਿਰ ਦੀ। ਵੱਛੀ ਤੇਰੇ ਸਾਹਮਣੇ ਆ, ਜਿਵੇਂ ਐ ਪੂਰੀ ਟੌਪ ਦੀ ਆ, ਕੱਦ ਕਾਠ ਵਾਲੀ ਬਣਨ ਵਾਲੇ।
ਠੀਕ ਹੈ ਵੀਰੇ। ਹਾਂ, ਐਂਡਾ ਜਵਾ ਹਨਾ।
ਬਹੁਤ ਸੋਹਣੀ ਵੱਛੀ ਆ, ਪਿੰਕ ਨੋਜ਼ ਵਾਲੀ ਵੱਛੀ ਆ।
ਹੂੰ ਹੂੰ ਹੂੰ। ਤੇ
ਤੇ ਦੁੱਧ ਇਹਦਾ ਜਿਹੜਾ ਕੰਡੇ ਤੇ ਤੋਲਣਾ 13 ਕਿਲੋ ਆ ਬਾਈ।
ਕੰਡੇ ਤੋਲਣ ਵਾਲਾ, ਕਿਆ ਬਾਤ ਚੋਣ।
ਕੰਡੇ ਤੇ ਤੋਲਣ ਵਾਲਾ 5 ਦਿਨਾਂ ਦੀ ਸੂਈ।
ਅੱਛਾ ਵੀਰੇ, ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਦੱਸਿਆ?
ਇਹਨੂੰ 5 ਦਿਨ ਹੋ ਗਏ ਬਾਈ।
5 ਦਿਨਾਂ ਦੀ ਸੂਈ ਥੱਲੇ ਕਿੰਨਾ ਦੁੱਧ ਤਿਆਰ ਆ?
13 ਕਿਲੋ ਜਿਹੜਾ ਕੰਡੇ ਤੇ ਤੋਲ ਕੇ ਦੇਵਾਂਗੇ।
ਠੀਕ ਹੈ, ਚੋਣ ਚਾਣ ਨੂੰ ਠੰਡੀ ਹੈ ਵੀਰੇ?
ਜਮਾਂ ਇੱਕ ਨੰਬਰ ਬਾਈ।
ਠੀਕ ਹੈ ਵੀਰੇ।
ਪਹਿਲਣ ਵਹਿੜ ਆ ਭਲੂਣ ਇਹ।
ਠੀਕ, ਭਲੂਣੀ ਹੈ।
ਰਾਜੀ ਤੇਰੇ ਸਾਹਮਣੇ ਹੱਡਾਂ ਪੈਰਾਂ ਦੀ ਤੂੰ ਆਪ ਹੀ ਵੇਖ ਲਾ।
ਹਾਂ, ਅੰਗਾ ਉਂਗਾ ਦੀ ਬਹੁਤ ਚੰਗੀ ਹੈ ਹਨਾ।
ਹਾਂ, ਸਿੰਗ ਨਾ ਹੁੰਦੇ ਬਾਈ ਇਹੀ ਵਹਿੜ 60 ਤੋਂ ਪਾਰ ਦੀ ਸੀਗੀ।
ਸਿੰਗ ਹੀ ਸਿੰਗ ਆ ਮੁੱਠੀ ਜਾਣ। ਦੁੱਧ 15 ਕਿਲੋ ਦੇਈ ਜਾਊਗੀ ਵੀਰੇ।
ਆਰਾਮ ਨਾਲ 15-16 ਕਿਲੋ, ਨਾਲੇ ਹੈ ਵੀ ਗਰਮੀ ਰਹਿਤ ਵਾਲੀ ਆ।
ਆ ਮੰਨ ਲਾ ਜਿਵੇਂ ਆਪਾਂ ਹਾਂ ਫਿਕਸ ਆਰਡਰ ਵਾਲੀ ਵੈੜ ਆ।
ਹਾਂਜੀ, ਬਸ ਹਾਂ ਨਾ ਹੀ ਹੋਊਗੀ ਬਾਈ, ਛੋਟ ਛੱਪਾ ਹੋਊਗਾ, 52,000 ਦੀ ਆਪਾਂ ਦੇ ਦੇਣੀ ਆ।
ਕਿੰਨੇ ਦੀ ਦੇ ਦੇਗੀ ਵੀਰੇ ਅੱਜ ਇਹ? ਜਸ ਤੇ ਨੂੰ ਜਮਾ ਹੈ।
ਜੈਸ ਨੂੰ।
ਕੱਢੀ ਤੋਰੀ ਵੀਰੇ ਮਾੜੀ ਜੀ ਖੋਲੀ ਭਰਾ। ਲੈ ਵੀ ਮਿੱਤਰੋ, ਮੁੱਠੀ ਭਰ ਸਿੰਗ, 13 ਕਿਲੋ ਦੁੱਧ, 5 ਦਿਨਾਂ ਦੀ ਸੂਈ ਥੱਲੇ, ਮਗਰ ਐਰ ਸ਼ਹਿਰ ਨਸਲ ਦੀ ਵੱਛੀ ਬੜੀ ਕਮਾਲ ਆ ਇਹਦੇ ਮਗਰ, ਉਹ ਤੁਹਾਨੂੰ ਮੈਂ ਵਿਖਾਉਣਾ ਵਾ। ਫਿਕਸ ਆਰਡਰ ਦੀ ਵਹਿੜ ਆ, ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹੋਇਆ, ਗੋਲ ਮੋਲ ਨਿੱਗਰ ਜਾਣ ਵਾਲੀ ਵਹਿੜ ਆ, ਦੇਖ ਸਕਦੇ ਹੋ ਤੁਸੀਂ ਮਿੱਤਰੋ। ਸੀਲ ਠੰਡੀ ਆ, ਜੈਲੇ ਪਾਉਣ ਵਾਲੀ ਵਹਿੜ ਆ। ਆਹ ਵੇਖੋ ਮਿੱਤਰੋ, ਆ ਇਹਦਾ ਲਈ ਪੁੱਤ ਵਿਖਾ ਦੀ ਇਹਦਾ ਵੱਛਾ ਵੀ ਜ਼ਰੂਰ ਇੱਕ ਵਾਰੀ ਨਜ਼ਦੀਕ ਕਰਕੇ। ਹਾਂ ਵੱਛੀ, ਸੌਰੀ, ਵੱਛੀ ਬੜੀ ਕਮਾਲ ਆ ਬਾਈ ਮਿੱਤਰੋ।
ਵੱਛੀ।
ਤੇ ਇਹ ਪਹਿਲੇ ਨੰਬਰ ਤੇ ਸੀ। 2 ਨੰਬਰ ਤੇ ਜਿਹੜੀ ਗਾਂ ਵੀਰੇ ਇਹਦਾ?
ਇਹ ਵੀਰੇ ਦੋਵੇਂ ਜੋੜਾ ਆਪਾਂ ਇੱਕੋ ਘਰੋਂ ਹੀ ਲਿਆ।
ਠੀਕ ਹੈ ਵੀਰੇ।
ਆਪਾਂ ਡੇਢ ਡੇਢ ਮਹੀਨੇ ਦੀਆਂ ਸੂਈਆਂ ਕਹਿ ਕੇ ਦੇਣੀਆਂ ਇਹ।
ਠੀਕ ਹੈ ਵੀਰੇ, ਓਕੇ
ਇਹਨਾਂ ਦੋਵਾਂ ਦੇ ਬੱਚੇ ਡੈਡ ਆ, ਕੋਈ ਸੀਮਨ ਨਹੀਂ ਲੱਗਾ, ਨਾ ਆਪਾਂ ਨੂੰ ਲੱਗਿਆ ਦੱਸਿਆ ਅਗਲੇ ਨੇ ਤੇ ਨਾ ਆਪਾਂ ਘਰੇ ਲਵਾਇਆ।
ਜੀ। ਜੀ।
ਜਿਹੜਾ ਆਪਣੇ ਕੋਲੇ ਘਰੇ ਲੱਗਿਆ ਉਹ ਬਕਾਇਦਾ ਉਹਦੀ ਵੀਡੀਓ ਬਣੀ ਹੋਊਗੀ।
ਠੀਕ ਹੈ ਵੀਰੇ, ਓਕੇ, ਬਿਲਕੁਲ ਵੀਰੇ। ਅੱਛਾ ਵੀਰੇ, ਇਹਦੇ ਥੱਲੇ ਦੁੱਧ ਕਿੰਨਾ ਵੱਡੇ ਬਾਈ?
ਇਹ ਜਿਹੜਾ ਕੰਡੇ ਤੇ ਤੋਲ ਕੇ ਦੇਵਾਂ ਬਾਈ, 17 ਕਿਲੋ ਦੁੱਧ ਆ ਇਹਦੇ ਥੱਲੇ ਦੋ ਵੇਲਾਂ ਦਾ।
ਕਿਆ ਬਾਤ ਆ ਬਾਈ। ਹਾਂ, ਤੇ ਕ੍ਰੋਸ ਦੇ ਵਿੱਚ ਹੀ ਪੈ ਗਈ ਹਨਾ।
ਕ੍ਰਾਸ ਦੇ ਵਿੱਚ ਹੀ ਪੈ ਗਈ ਆ ਇਹ ਵੀ, ਗਰਮੀਆਂ ਵਾਲਾ ਸਿਸਟਮ।
ਘਰੇ ਰੱਖਣ ਵਾਲੇ ਲਈ ਗਹਿਣਾ ਚੀਜ਼ ਆ ਹਨਾ।
ਬਹੁਤ ਚੰਗੀ ਆ ਬਾਈ, ਜਮਾਂ ਚੋਣ ਚ ਸੀਲ, ਜਿਵੇਂ ਮਰਜ਼ੀ ਬਾਈ।
ਸੀਲ ਆ ਚੋਣ ਚਾਣ ਨੂੰ। ਹਾਂ, ਐ ਖੜੀਆਂ ਵੀ ਦੱਸਦੀਆਂ, ਲੁੱਤਲਾ ਬਣ ਜਾਣੀ ਕਰਦੀਆਂ ਹਨਾ।
ਹਾਂਜੀ ਹਾਂਜੀ,
ਠੀਕ ਹੈ ਵੀਰੇ, ਇਹਦਾ ਰੇਟ ਬਾਈ?
ਇਹਦੀ ਹਾਂ ਨਾ ਹੋਊਗੀ ਬਾਈ, ਬਸ ਕੱਲਾ ਛੋੜ ਛੱਪਾ ਹੀ ਆ, 43 ਦੀ ਇਹ ਦੇਣੀ ਆ।
ਤੇ ਕੱਢੀ ਬਾਹਰ ਨੂੰ, ਕੋਈ ਮਾੜੀ ਨਹੀਂ ਯਾਰ ਬਾਈ। ਲੈ ਵੀ ਮਿੱਤਰੋ, 43,000 ਦੇ ਵਿੱਚ ਮਿਲੂਗੀ, ਛੋਟ ਛੱਪਾਈ ਆ। ਤੇ ਦੁੱਧ ਜਿਹੜਾ ਇਹਨੇ 15-16 ਕਿਲੋ ਵੀਰਾਂ ਦਾ 18-17 ਦਾ ਤਿਆਰ ਆ। ਤੇ ਤੁਸੀਂ ਬਾਈ ਟੌਰ ਨਾਲ ਚੋਈ ਜਾਣਾ ਇਹਦੇ ਥੱਲੋਂ। ਤੇ ਫਿਰ ਇਹੋ ਜਿਹੀ ਗਾਂ ਜਦੋਂ ਤੋਕੜ ਗੱਭਣ ਹੋ ਗਈ ਦੁੱਧ ਤੁਹਾਨੂੰ ਫਰੀ ਦਾ ਬਚ ਜਾਣਾ ਤੇ ਵਾਧੇ ਵਾਲੇ ਪਾਸੇ ਨੇ ਫਿਰ ਤੁਰ ਜਾਣਾ। ਚੈੱਕ ਪਾਸ ਹੋ ਗਏ 50 ਦੀ ਵਿਕ ਜਾਣੀ, ਹਨਾ ਬਾਈ?
ਹਾਂਜੀ ਹਾਂਜੀ, ਕੱਦ ਕਾਠ ਤੇਰੇ ਸਾਹਮਣੇ ਤੇ ਰਾਜੀ ਕਿੰਨੀ ਆ।
ਬਹੁਤ ਵੱਡੀ ਬਹੁਤ ਆ। ਇੱਕ ਵਾਰੀ ਹੋਰ ਤੋਰੀ ਮਾੜੀ ਜਿਹੀ ਲਿਆਈ ਕੱਢੀ ਇਹਨੂੰ ਬਾਹਰੋਂ। ਬਾ ਕਮਾਲ ਵਹਿੜ ਆ, ਹਨਾ?
ਹਾਂ
ਬਹੁਤ ਸੋਹਣੀ ਆ ਯਾਰ, ਥਣ ਥੁਣ ਬੜਾ ਚੰਗਾ ਲੱਗਾ ਬਾਈ। ਤੁਰਦੀ ਤਰਦੀ ਘੋੜੀ ਵਾਂਗੂ ਹਨਾ?
ਹਾਂ,
ਸੀਲ ਆ ਜਾਣੀ ਕਿ ਥਣ ਤੁਹਾਨੂੰ ਮੱਝਾਂ ਵਰਗਾ। 17 ਕਿਲੋ ਕੰਡੇ ਲਾਉਂਦੀ ਆ ਦੁੱਧ।
ਕੰਡੇ ਤੇ ਤੋਲ ਕੇ ਦੇਵਾਂਗੇ ਬਾਈ।
ਠੀਕ ਹੈ ਵੀਰੇ, ਓਕੇ ਬਾਈ। ਲੈ ਵੀ ਮਿੱਤਰੋ, ਦੁੱਧ 17 ਕਿਲੋ ਕੰਡੇ ਤੋਲ ਕੇ ਮਿਲੂਗਾ ਬਾਈਆਂ ਦਾ। ਓਕੇ ਦੀ ਰਿਪੋਰਟ ਆ ਹਰ ਪੱਖ ਤੋਂ, ਗਾਂ ਕੱਦ ਕਾਠ ਵਾਲੀ ਆ। ਇਹ ਕਿੰਨੇ ਦੀ? 43 ਦੀ ਵੀਰੇ?
43 ਦੀ ਹਾਂ ਨਾ ਹੀ ਆ ਬਾਈ ਇਹਦੀ।
ਬਸ ਠੀਕ ਹੈ ਵੀਰੇ। ਤੇ ਲਾਲ ਵੈੜ ਵੀਰੇ ਲਿਆਈ ਖੋਲ ਕੇ ਇਹਨੂੰ ਮਾੜੀ ਜੀ, ਇਹਨੂੰ ਇਹਦੇ ਬਾਰੇ ਇੱਥੇ ਦੱਸਦੇ ਆਪਾਂ। ਲੈ ਵੀ ਮਿੱਤਰੋ, ਇਹ ਵੀ ਤੁਹਾਨੂੰ ਮੈਂ ਵਿਖਾਉਣਾ ਤੋਰ ਕੇ, ਇਹਦੇ ਬਾਰੇ ਵੀ ਦਰਸ਼ਨ ਕਰਵਾ ਦਿੰਦਾ ਤੁਹਾਨੂੰ। ਨਹੀਂ ਨਹੀਂ, ਇਹ ਵੀ ਚੰਗੀ ਹੈ। ਇਹਦੇ ਥੱਲੇ ਕਿੰਨਾ ਦੁੱਧ ਆ ਵੱਡੇ ਬਾਈ?
ਇਹਦੇ ਥੱਲੇ ਬਾਈ 12 ਕਿਲੋ ਆ ਜਿਹੜਾ ਕੰਡੇ ਤੇ ਤੋਲਣ ਵਾਲਾ।
ਠੀਕ ਹੈ ਵੀਰੇ, ਠੀਕ ਆ। ਸੀਲ ਆ ਚੋਣ ਜਾਂ?
ਇਹ ਪੰਜਾਬ ਵਾਲੀ ਜਰਸੀ ਆ ਗਈ ਆ, ਠੰਡੀ ਸੀਲ ਆ, ਜਿਵੇਂ ਮਰਜ਼ੀ ਬੰਦਾ ਬੈਠਾ ਰਵੇ ਇਹਦੇ ਥੱਲੇ, ਜਮਾ ਓਕੇ ਵੀਰੇ।
ਠੀਕ ਹੈ ਵੀ ਕਿ ਮੰਨ ਲਓ ਓਕੇ ਦੀ ਰਿਪੋਰਟ ਆ, ਹਨਾ? ਠੀਕ ਹੈ। ਅੱਛਾ, ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹਦੀ ਹਾਂ ਨਾ ਹੋਊਗੀ ਬਾਈ 32,000 ਦੀ, ਕੱਲੀ ਛੋਟ ਆ ਇਹਦੀ 32 ਚ।
32,000। ਠੀਕ ਹੈ ਵੀਰੇ, ਤੋਰੀ ਬਈ ਲੰਮੀ ਮਾੜੀ ਜਿਹੀ ਲੈ ਜਾ। ਲੈ ਮਿੱਤਰੋ, 32,000 ਦੀ ਹਾਂ ਨਾ ਜਸਟ ਨੂੰ। ਦੁੱਧ ਇਹਦੇ ਥੱਲੇ 12 ਕਿਲੋ ਕੰਡੇ ਤੋਲਣ ਵਾਲਾ ਵੇਖ ਸਕਦੇ ਆ ਤੁਸੀਂ। ਨਹੀਂ ਠੀਕ ਹੈ ਬਾਈ, ਓਕੇ ਆ। ਫੈਟ ਵੀ ਚੰਗੀ ਆਉਂਦੀ ਹੋਊਗੀ ਨਾ ਵੀਰੇ?
ਬਹੁਤ ਵਧੀਆ ਬਾਈ, ਤਿੰਨਾਂ ਗਾਈਆਂ ਦੀ ਚੰਗੀ ਫੈਟ ਆ।
ਤਿੰਨਾਂ ਗਾਈਆਂ ਦੀ ਫੈਟ ਆਉਂਦੀ। ਨਹੀਂ ਠੀਕ ਆ ਬਾਈ, ਓਕੇ ਆ। ਨਹੀਂ ਠੀਕ ਆ ਵੀਰੇ। ਆ ਵੀ ਮਿੱਤਰੋ ਦੇਖ ਸਕਦੇ ਹੋ ਤੁਸੀਂ ਇਹਨਾਂ ਨੂੰ। ਇਹ ਤਿੰਨ ਗਾਵਾਂ ਨੂੰ ਖਰੀਦਣ ਦੇ ਲਈ ਤੁਹਾਨੂੰ ਟਹਿਣੇ ਪਿੰਡ ਦੇ ਵਿੱਚ ਸੁਖਦੀਪ ਬਾਈ ਦੇ ਨਾਲ ਰਾਬਤਾ ਕਾਇਮ ਕਰਨਾ ਪਊਗਾ। ਤਿੰਨੇ ਗਾਈਆਂ ਤਿਆਰ ਦੁੱਧ ਵਾਲੀਆਂ, ਕੰਡੇ ਤੋਲਣ ਵਾਲੀਆਂ। ਵੀਰੇ ਨੰਬਰ ਦੇ ਇੱਕ
94644 28248, 94644 28248 ਜੀ,
ਇੱਕ 94644 28248 ਹੈ ਨਾ?
48। ਹਾਂਜੀ।
94644 28248 ਬਾਈ ਦਾ ਫੋਨ ਨੰਬਰ ਆ। ਇਸ ਨੰਬਰ ਤੇ ਕਰਿਓ ਗੱਲ ਤੇ ਹੋ ਜੂ ਮਸਲਾ ਹੱਲ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।